ਪੁਲਿਸ ਕਮਿਸ਼ਨਰ ਟਰਮਰ ਸਰ ਨੇ ਆਪਣਾ ਉਹ ਥਾਣਾ ਬੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ 53 ਦਰਜ ਕੀਤੀ ਹੈ 22/2025 ਅੰਡਰ ਸੈਕਸ਼ਨ 304 35 ਬੀ ਐਨ ਐਸ ਪੁਲਿਸ ਬੀ ਐਨ ਐਸ ਐਕਟ ਇਹਦੇ ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਵਿਕਰਮਜੀਤ ਸਿੰਘ ਅਲਾਈਸ ਪਿੰਟੂ ਤੇ ਦੂਸਰਾ ਲਖਪ੍ਰੀਤ ਸਿੰਘ ਅਲਾਈਸ ਲਖ ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨੇਚਿੰਗ ਕੀਤੀ ਸੀ 파ਠੀ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਗੇ ਜਿਦੇ ਚ ਉਹਨਾਂ ਨੇ ਪਾਠੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਪੁਲਿਸ ਟੀਮਸ ਅ ਮਗਰ ਲੱਗ ਕੇ ਮਨਿੰਦਰ ਜੀ ਨੇ ACP ਵੈਸਟ ਸੌਰੀ ACP ਈਸਟ ਮਨਿੰਦਰ ਜੀ ਤੇ SHO B ਡਿਵੀਜ਼ਨ ਸੁਖਬੀਰ ਜੀ ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾ ਸ਼ੁਰੂ ਕੀਤੀ ਤੇ ਜਦੋਂ ਹੀ ਆਪਣਾ ਜਿਹੜੇ ਆ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਅ ਚੀਜ਼ਾਂ ਵੀ ਰਿਕਵਰ ਹੋ ਗਈਆਂ ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲੇ ਹੈ ਕਿ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਇੱਕ ਸਨਾਚਿੰਗ ਦਾ ਕੇਸ ਹੈਗਾ ਇਹ ਤੇ 10ਵੀਂ ਪਾਸ 10ਵੀਂ ਪੜਿਆ ਹੋਇਆ ਤੇ 144 ਨੰਬਰ 20 144/20 ਨੰਬਰ ਮਕਦਮਾ ਇਹਦੇ ਤੇ ਆਲਰੇਡੀ ਦਰਸੀ ਤੇ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਸੀਗਾ ਇਹ 30 ਤੇ 26 ਸਾਲ ਦੇ ਹੈਗੇ ਤੇ ਇਹ ਜਿਹੜਾ ਲਬਰੀਤ ਸਿੰਘ ਨਾਲ ਇਸ ਲਵ ਹੈ ਇਹ ਡੋਮੀਨੋਜ਼ ਪੀਜ਼ਾ ਦੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕਦਮਾ ਪਹਿਲਾਂ ਵੀ ਟ੍ਰੇਸ ਹੋ ਗਿਆ 2 ਡਿਵੀਜ਼ਨ ਵਾਲਾ ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕਦਮੇ ਹੋਰ ਵੀ ਟ੍ਰੇਸ ਹੋ ਚੁੱਕੇ ਨੇ ਸਰ ਡੋਮੀਨੋਜ਼ ਤੋਂ ਇਲਾਵਾ ਟਮਾਟੋ ਗਨ ਹੋਏ ਨੇ ਮੈਂ ਕਾਫੀ ਲੜਕੀਆਂ ਦੀ ਕੰਪਲੇਨ ਰਹੀ ਕਿਉਂਕਿ ਨਾ ਬੈਗ ਉਹ ਚੱਲ ਨਹੀਂ ਜਾਂਦਾ ਉਹਨੂੰ ਦੂਸਰੇ ਕੰਮ ਇਹ ਕਿ ਸਾਹਮਣੇ ਆ ਰਹੇ ਕੋਈ ਜਨਾਵਾਦਿਆਂ ਕੋ ਸਬਦਨ ਦੁਕੇ ਦੇਖੋ ਸਾਡੀ ਪੂਰੀ ਡਿਸਟ੍ਰਿਕਟ ਪੁਲਿਸ ਕਮਿਸ਼ਨਰੇਟ ਦੀ ਪੁਲਿਸ ਪੂਰੀ ਮਸਤੈਦ ਹੈ ਤੇ ਜਿਵੇਂ ਵੀ ਸਾਡੇ ਹੋਰ ਕੋਈ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਅਸੀਂ ਹੋਰ ਵੀ ਕ੍ਰੈਕਡਾਊਨ ਕਰ ਰਹੇ ਹਾਂ ਡਿਲੀਵਰੀ ਬॉयਸ ਤੇ ਵੀ ਪਿੱਛੇ ਵੀ ਇੱਕ ਦੂਸਰਾ ਕੇਸ ਹੋਇਆ ਸੀ ਉਹਦੇ ਵਿੱਚ ਵੀ ਅਸੀਂ Amazon ਡਿਲੀਵਰੀ ਬॉय ਤੇ ਦੇ ਨਾਲ ਜੋ ਦੁਖ ਹੋਇਆ ਸੀ ਉਹ ਵੀ ਅਸੀਂ ਕ੍ਰੈਕਡਾਊਨ ਕੀਤਾ ਤੇ ਟਾਈਮ ਟੂ ਟਾਈਮ ਅਸੀਂ ਕ੍ਰੈਕਡਾਊਨ ਕਰੀ ਜਾ ਰਹੇ ਹਾਂ ਕੇਸਸ ਤੇ ਤੇ ਨਤ ਪਾ ਰਹੇ ਹਾਂ ਜੀ ਕ੍ਰਾਂਤੀ ਤੇ ਦੋਵੇਂ ਵਾਰਦਾਤਾ ਤੇ ਇਹ ਦੋਵੇਂ ਦੋਸ਼ੀ ਹੈ ਕਿ ਇਹਨਾਂ ਦੇ ਹੋਰ ਵੀ ਨਾਮ ਦੋਸ਼ੀ ਨੇ ਨਹੀਂ ਦੇਖੋ ਜੀ ਜਿਹੜਾ ਵਿਕਰਮਜੀਤ ਸਿੰਘ ਤੇ ਲਖਪ੍ਰੀਤ ਸਿੰਘ ਦੋ ਦੋਸ਼ੀ ਨੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹ ਦੋ ਵਾਰਦਾਤਾ ਦਾ ਦੋਸ਼ੀ ਹੈ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਇਕੱਲੇ ਇਸੀ ਵਾਰਦਾਤਾ ਦਾ ਦੋਸ਼ੀ ਹੈ ਹਲੇ ਹੋਰ ਵੀ ਅਸੀਂ ਪਤਾ ਕਰ ਰਹੇ ਹਾਂ ਜੋ ਸਾਡੇ ਜੋ ਸਾਨੂੰ ਜੋ ਉਮੀਦ ਹੈ ਹੋਰ ਵੀ ਕੇਸਿਸ ਇਹਨਾਂ ਦੇ ਨਿਕਲਣ ਸਰ ਟੋਟਲ ਦੋ ਕੇਸਾਂ ਵਿੱਚ ਇਨਵੋਲਵਮੈਂਟ ਸੀ ਜਣੀ ਕਿ ਬਹੁਤ ਜ਼ਿਆਦਾ ਸੀਸੀਟੀਵੀ ਫੁਟੇਜ ਵਾਇਰਲ ਹੋਈ ਸੀ ਇੱਕ ਤਾਂ ਜੇਈ ਵਾਲੀ ਜਿਹੜੀ ਫਾਇਰ ਸੀ ਹੋਈ ਸੀ ਇੱਕ ਪਾਚੀ ਵਾਲੀ ਫਾਇਰ ਸੀ ਹਾਂਜੀ ਬਿਲਕੁਲ ਜੀ ਸਰ ਜੇਈ ਕੋਲੋਂ ਟੋਟਲ ਲੁੱਟ ਕਿੰਨੀ ਕੀਤੀ ਗਈ ਸੀ ਉਹ ਅਸੀਂ ਹੱਲੇ ਸਾਰਾ ਕਰ ਰਹੇ ਹਾਂ ਇਨਵੈਸਟਿਗੇਟ ਤੇ ਜਿਵੇਂ ਸਾਰਾ ਆਪਣਾ ਇਨਵੈਸਟੀਗੇਸ਼ਨ ਹੈ ਜੋ ਵੀ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ ਹਾਂਜੀ ਉਹ ਵੀ ਬਰਾਮਦ ਹੋਊਗਾ